ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਨਮ ਦਿਨ ਯੂਥ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਹੀਰਾ ਖੇਪਰ ਦੀ ਅਗਵਾਈ ਵਿੱਚ ਰਾਸ਼ਟਰੀ ਬੇਰੁਜ਼ਗਾਰ ਦਿਵਸ ਦੇ ਰੂਪ ਵਿੱਚ ਮੁੱਖ ਚੌਂਕ ਬਲਾਚੌਰ 'ਚ ਮਨਾਇਆ ਗਿਆ। ਇਸ ਮੌਕੇ ਉਹਨਾਂ ਨਾਲ ਯੂਥ ਕਾਂਗਰਸ ਦੇ ਬਲਾਕ ਪ੍ਰਧਾਨ ਸੁਰਿੰਦਰ ਛਿੰਦਾ, ਕੁਲਵਿੰਦਰ ਮੰਡ ਸਮੇਤ ਵੱਡੀ ਗਿਣਤੀ ਵਿੱਚ ਯੂਥ ਵਰਕਰ ਮੌਜੂਦ ਸਨ। ਬੇਰੁਜ਼ਗਾਰੀ ਦੀ ਭੱਠੀ ਵਿੱਚ ਝੁਲਸ ਰਹੇ ਪੰਜਾਬ ਦੇ ਉੱਚ ਪੜ੍ਹਾਈਆਂ ਤੇ ਡਿਗਰੀ ਹੋਲਡਰ ਬੇਰੁਜ਼ਗਾਰਾਂ ਦੇ ਹੱਕ ਵਿੱਚ ਹਾਅ ਦਾ ਨਾਅਰਾ ਮਾਰਦਿਆਂ ਯੂਥ ਕਾਂਗਰਸ ਵੱਲੋਂ ਅੱਜ ਰਾਸ਼ਟਰੀ ਬੇਰੁਜ਼ਗਾਰ ਦਿਵਸ ਉੱਪਰ ਪਕੌੜੇ ਵੇਚਣ ਦੇ ਨਾਲ ਨਾਲ ਬੂਟ ਪਾਲਿਸ਼ ਕਰਕੇ ਇਸ ਤਰ੍ਹਾਂ ਰੋਸ ਵੀ ਜ਼ਾਹਰ ਕੀਤਾ ਗਿਆ। ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਯੂਥ ਕਾਂਗਰਸ ਦੇ ਪ੍ਰਧਾਨ ਹੀਰਾ ਕੇਪਰ ਨੇ ਅਤੇ ਬਲਾਕ ਪ੍ਰਧਾਨ ਸੁਰਿੰਦਰ ਛਿੰਦਾ ਨੇ ਆਖਿਆ ਕਿ ਭਾਰਤੀ ਜਨਤਾ ਪਾਰਟੀ ਉੱਪਰ ਲੋਕਾਂ ਵੱਲੋਂ ਵਿਸ਼ਵਾਸ ਕਰਕੇ ਸੱਤਾ ਹਾਸਲ ਕਰਾਈ ਗਈ ਸੀ। ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚੁਣਿਆ ਸੀ, ਕਿਉਂਕਿ ਉਹਨਾਂ ਵੱਲੋਂ ਪੜ੍ਹੇ ਲਿਖੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਦੇ ਵੱਡੇ ਵੱਡੇ ਦਾਅਵੇ ਕੀਤੇ ਸਨ। ਅਗਰ ਇੰਨਾ ਲੰਬਾ ਸਮਾਂ ਸੱਤਾ ਦਾ ਸੁੱਖ ਭੋਗਣ ਉਪਰੰਤ ਵੀ ਇਹਨਾਂ ਵੱਲੋਂ ਬੇਰੁਜ਼ਗਾਰੀ ਨੂੰ ਠੱਲ੍ਹ ਪਾਉਣ ਦੀ ਬਜਾਏ ਆਪਣੇ ਚਹੇਤੇ ਧਨਾਢ ਲੋਕਾਂ ਨੂੰ ਹੀ ਪ੍ਰਫੁੱਲਤ ਕੀਤਾ ਗਿਆ ਹੈ, ਜਦ ਕਿ ਬੇਰੁਜ਼ਗਾਰੀ ਬੀਜੇਪੀ ਦੇ ਰਾਗ ਰਾਜ ਭਾਗ ਦੌਰਾਨ ਘਟਣ ਦੀ ਬਜਾਏ ਦੁੱਗਣੀ ਚੌਗਣੀ ਵਧੀ ਹੈ। ਉਹਨਾਂ ਆਖਿਆ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਹੈ। ਉਹਨਾਂ ਦੀਆਂ ਸੌੜੀਆਂ ਨੀਤੀਆਂ ਚਾਲਾਂ ਨੂੰ ਅੱਜ ਹਰ ਇੱਕ ਵਿਅਕਤੀ ਭਲੀ ਭਾਂਤ ਜਾਗ ਚੁੱਕਾ ਹੈ। ਉਹ ਹੁਣ ਮੁੜ ਇਹਨਾਂ ਦੇ ਝਾਂਸੇ ਵਿੱਚ ਨਹੀਂ ਆਉਣਗੇ। ਉਹਨਾਂ ਆਖਿਆ ਕਿ ਜੇਕਰ ਮਹਿੰਗਾਈ ਦੀ ਵੀ ਗੱਲ ਕਰੀਏ ਤਾਂ ਮਹਿੰਗਾਈ ਵੀ ਦਿਨ ਬ ਦਿਨ ਵਧੀ ਹੈ। ਰਸੋਈ ਗੈਸ ਦੇ ਸਿਲੰਡਰ ਦੀ ਗੱਲ ਕਰਦਿਆਂ ਉਹਨਾਂ ਆਖਿਆ ਕਿ ਅੱਜ ਗਰੀਬ ਅਤੇ ਮੱਧ ਵਰਗੀ ਪਰਿਵਾਰ ਦੇ ਆਪਣੇ ਚੁੱਲ੍ਹੇ ਚਲਾਉਣੇ ਔਖੇ ਹੋ ਚੁੱਕੇ ਹਨ। ਮਹਿੰਗਾਈ ਇੰਨੀ ਵੱਧ ਚੁੱਕੀ ਹੈ ਕਿ ਲੋਕਾਂ ਨੂੰ ਆਪਣੇ ਘਰ ਦੇ ਪਰਿਵਾਰ ਦੀ ਰੋਟੀ ਰੋਜੀ ਚਲਾਉਣੀ ਵੀ ਮੁਸ਼ਕਲ ਹੋ ਚੁੱਕੀ ਹੈ, ਜਿਸ ਦੀ ਜ਼ਿੰਮੇਵਾਰ ਕੇਵਲ ਬੀਜੇਪੀ ਸਰਕਾਰ ਹੈ। ਭਾਜਪਾ ਇਸ ਦੇਸ਼ ਨੂੰ ਆਪਣੇ ਚਹੇਤਿਆਂ ਉੱਪਰ ਹੀ ਲੁਟਾਉਣ ਦੇ ਰਾਹ ਚੱਲੀ ਹੋਈ ਹੈ। ਕਿਸਾਨ ਪੱਖੀ ਗੱਲ ਕਰਦਿਆਂ ਉਹਨਾਂ ਆਖਿਆ ਕਿ ਕਾਰਪੋਰੇਟ ਘਰਾਣਿਆਂ ਦੇ ਕਰੋੜਾਂ ਅਰਬਾਂ ਰੁਪਏ ਦੇ ਕਰਜ਼ੇ ਮੋਦੀ ਸਰਕਾਰ ਮਾਫ ਕਰ ਦਿੱਤੇ ਹਨ। ਯਾਦ ਹੈ ਕਿ ਦੇਸ਼ ਦੁਨੀਆ ਦਾ ਢਿੱਡ ਭਰਨ ਵਾਲਾ ਅੰਨਦਾਤਾ ਅੱਜ ਵੀ ਆਪਣੇ ਕਰਜ਼ਿਆਂ ਦੀ ਪੰਡ ਦੀ ਭਾਰ ਨਾਲ ਕੁੱਬਾ ਹੋ ਰਿਹਾ ਹੈ। ਉਹਨਾਂ ਲੋਕਾਂ ਨੂੰ ਅਪੀਲ ਕਰਦਿਆਂ ਆਖਿਆ ਕਿ ਬੇਰੁਜ਼ਗਾਰੀ, ਮਹਿੰਗਾਈ ਉੱਪਰ ਨੱਥ ਪਾਉਣ ਲਈ ਲਾਮਬੰਦ ਹੋਣ। ਇਸ ਮੌਕੇ ਕੁਲਵਿੰਦਰ ਕੁਲਵਿੰਦਰ ਪੰਚ ਪਿੰਡ ਪਰਾਗਪੁਰ, ਲਾਲ ਚੇਚੀ, ਸੋਨੂ ਚੌਧਰੀ, ਰਵੀ ਕੁਮਾਰ ਤੇ ਸੋਨੂ ਹੋਰ ਕਈ ਵੀ ਯੂਥ ਪ੍ਰਮੁੱਖ ਸ਼ਖਸੀਅਤਾਂ ਹਾਜ਼ਰ ਸਨ। ਆਓ ਦੇਖਦੇ ਹਾਂ ਹਰਮੇਲ ਸਿੰਘ ਗੁੜਾ ਦੀ ਪੂਰੀ ਰਿਪੋਰਟ। ਜੇ ਤੁਹਾਨੂੰ ਸਾਡੀ ਖਬਰ ਚੰਗੀ ਲੱਗਦੀ ਹੈ ਤਾਂ ਸਾਡਾ ਫੇਸਬੁੱਕ ਪੇਜ ਤੇ YouTube channel subscribe ਜ਼ਰੂਰ ਕਰੋ ਜੀ।
ਛਿੰਦਾ ਜੀ ਤੁਹਾਡਾ।
ਸਾਡਾ ਖਾਸਾ ਜੀ ਇਹ ਹੈ, ਅੱਜ ਜਿਹੜਾ ਦੇਸ਼ ਦੇ ਵਿੱਚ ਦੇਸ਼ ਦਾ ਹਾਲ ਹੈ, ਹਰ ਨੌਜਵਾਨ ਬੇਰੁਜ਼ਗਾਰ ਸੜਕਾਂ ਤੇ ਫਿਰ ਰਿਹਾ, ਲੋਕਾਂ ਨੂੰ ਖਾਣੇ ਦੇ ਰੋਟੀ ਦੇ ਬੁਰਾ ਹਾਲ ਹੈ, ਮੁਹਾਲ ਹੈ, ਲੋਕ ਭੁੱਖਮਰੀ ਨਾਲ ਮਰ ਰਿਹਾ ਹੈ, ਦੇਸ਼ ਦੇ ਵਿੱਚ ਡਰ ਦਾ ਮਾਹੌਲ ਹੈ। ਅੱਜ ਇਹ ਜਿਹੜੀ ਸਰਕਾਰ, ਕੇਂਦਰ ਸਰਕਾਰ ਜੁਮਲੇਬਾਜ਼ੀ ਨਾਲ ਆਈ ਸੀ, ਜਿਨ੍ਹਾਂ ਨੇ ਨੌਜਵਾਨਾਂ ਨੂੰ ਵਾਅਦਾ ਕੀਤਾ ਤਾ ਕਿ ਵੀ ਨੌਕਰੀਆਂ, ਸਰਕਾਰੀ ਨੌਕਰੀਆਂ ਦੀਆਂ ਨੌਕਰੀਆਂ ਦਾ ਦੂਰ ਦੀਆਂ ਜੀ, ਇਹਨਾਂ ਨੇ ਸਾਰੇ ਰੇਲਵੇ ਸਟੇਸ਼ਨ ਵੇਚਤੇ, ਬੈਂਕ ਜਿਹੜੇ ਨਿੱਜੀਕਰਨ ਕਰਤੇ ਹੈ, ਜਿੰਨੀ ਵੀ ਪ੍ਰਾਪਰਟੀ ਇਹਨਾਂ ਦੀ ਪਈ ਸੀ ਸਰਕਾਰੀ, ਏਅਰਪੋਰਟ ਹੋਰ ਜਿੰਨੇ ਵੀ ਹੈ, ਇਹਨਾਂ ਨੇ ਆਪਣੀ ਜਿਹੜੀ ਜੋੜੀ ਹੈ ਇਹਨਾਂ ਦੀ ਅਡਾਨੀ ਅੰਬਾਨੀਆਂ ਦੀ, ਉਹਨਾਂ ਦੇ ਘਰ ਭਰਤੇ। ਅੱਜ ਵਿਸ਼ਵ ਤੇ ਦੂਜੇ ਨੰਬਰ ਦਾ ਬੰਦਾ ਅਮੀਰਾਂ ਦੀ ਗਿਣਤੀ 'ਚ ਗਿਣਿਆ ਜਾਂਦਾ ਅਡਾਨੀ। ਇਸ ਕਰਕੇ ਜਿਹੜੇ ਨੌਜਵਾਨ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਹਾੜੇ ਤੇ ਅੱਜ ਬੇਰੁਜ਼ਗਾਰ ਦਿਵਸ ਮਨਾ ਰਿਹਾ ਹੈ। ਇਹ ਪਕੌੜੇ ਤਲ ਕੇ ਤੇ ਬੂਟ ਪਾਲਸ਼ਾਂ ਕਰਕੇ, ਤੇ ਆਹ ਪਿੱਛੇ ਨੌਜਵਾਨ ਬੈਠੇ ਆ ਜਿਹੜੇ ਮਹਿੰਗੇ ਮਹਿੰਗੇ ਇਹਨਾਂ ਨੇ ਡ- ਡਿਗਰੀਆਂ ਕੀਤੀਆਂ, ਮਹਿੰਗੇ ਮਹਿੰਗੇ ਡਿਪਲੋਮੇ ਕੀਤੇ, ਆ ਸੜਕਾਂ ਤੇ ਫਿਰ ਰਿਹਾ। ਫਿਰ ਦੂਜਾ ਨੰਬਰ ਦੇਸ਼ ਦੇ ਵਿੱਚ ਦੇਖੋ, ਅੱਜ ਪੂਰੇ ਦੇਸ਼ ਦੇ ਭੱਠੇ ਮਾਲਕ ਸਟ੍ਰਾਈਕ ਤੇ ਹੈ ਵੀ ਅ, ਜਿਹੜੇ ਸਾਡੇ ਮਜ਼ਦੂਰ ਵਰਗ, ਮਿਸਤਰੀ ਵਰਗ ਹੈ, ਇਹ ਘਰਾਂ ਬੈਠੇ ਜਿਹੜਾ ਦੋ ਦੋ ਤਿੰਨ ਤਿੰਨ ਸੌ ਰੁਪਏ ਕਰਾ- ਕਮਾ ਕੇ ਖਾਣੇ ਵਾਲੇ, ਇੱਟਾਂ ਮਿਲਦੀਆਂ ਨਹੀਂ। ਜਿਹੜਾ ਕੋਲਾ ਸੱਤ ਹਜ਼ਾਰ ਰੁਪਏ ਟਨ ਤਾਂ ਇੱਕ ਸਾਲ ਪਹਿਲਾਂ, ਅੱਜ ਉਹ ਕੋਲੇ ਦਾ ਰੇਟ ਸਤਾਈ ਹਜ਼ਾਰ ਰੁਪਏ ਟਨ ਕਰਤਾ। ਇਸ ਕਰਕੇ ਸਾਰੇ ਭੱਠੇ ਮਾਲਕ ਨੇ ਭੱਠੇ ਬੰਦ ਕਰਤੇ। ਇਸ ਕਰਕੇ ਅੱਜ ਯੂਥ ਕਾਂਗਰਸ ਜਿਹੜੀ ਹੈ ਨਵਾਂ ਸ਼ਹਿਰ ਦੀ ਹੀਰਾ ਖੇਪੜ ਦੀ ਅਗਵਾਈ 'ਚ ਇਹ ਜਿਹੜਾ ਰੁਜ਼ਗਾਰ ਦਿਵਸ ਮਨਾ ਰਿਹਾ, ਬੂਟ ਪਾਲਸ਼ਾਂ ਕਰਕੇ, ਪਕੌੜੇ ਤਲ ਕੇ। ਅਗਰ ਇਹਨਾਂ ਨੇ ਇਹ ਨਾ ਸੁੱਤੀ ਸਰਕਾਰ ਜਾਗੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਯੂਥ ਕਾਂਗਰਸ ਇੱਕ ਵੱਡੇ ਲੈਵਲ ਤੇ ਸੰਘਰਸ਼ ਕਰੇਗੀ, ਲੋਕਾਂ ਨੂੰ ਜ- ਨਾਲ ਲੈ ਕੇ ਸੁੱਤੀ ਸਰਕਾਰ ਨੂੰ ਜਗਾਵਾਂਗੇ।
ਹਾਂਜੀ ਹੀਰਾ ਖੇਪੜ ਜੀ, ਅੱਜ ਜਿਹੜਾ ਇਹ ਤੁਸੀਂ ਇਹ ਚੌਂਕ ਦੇ ਵਿੱਚ ਧਰਨਾ ਲਾਇਆ ਹੈ, ਪਕੌੜੇ ਵੀ ਰੱਖੇ ਆ ਤੇ ਜੁੱਤੀਆਂ ਵੀ ਪਾਲਸ਼ਾਂ ਵੀ ਕਰ ਰਹੇ ਆ, ਕੀ ਗੱਲ ਹੋ ਗਈ ਅੱਜ?
ਅਹ ਖਾਸਾ ਜੀ, ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਨ ਹੈ। ਉਸ ਦੇ ਰੋਸ ਵਜੋਂ ਸਮਝ ਲਓ ਅੱਜ ਜਿਹੜਾ ਉਹਨਾਂ ਦਾ ਜਨਮ ਦਿਨ ਨੂੰ ਬੀਜੇਪੀ ਵਾਲੇ ਹੋਰ ਢੰਗ ਨਾਲ ਮਨਾ ਰਹੇ ਆ, ਪਰ ਜੋ ਅਸਲੀ ਤਸਵੀਰ ਹੈ ਅੱਜ ਦੇਸ਼ ਦੀ, ਯੂਥ ਕਾਂਗਰਸ ਵੱਲੋਂ ਇਹਨੂੰ ਬੇਰੋਜ਼ਗਾਰ ਦਿਵਸ ਵਜੋਂ ਮਨਾਇਆ ਜਾ ਰਿਹਾ ਹੈ, ਕਿਉਂਕਿ ਚੋਣਾਂ ਚ ਆਉਣ ਤੋਂ ਪਹਿਲਾਂ ਇਹਨਾਂ ਨੇ ਨੌਜਵਾਨਾਂ ਨਾਲ ਵੱਡੇ ਵੱਡੇ ਵਾਅਦੇ ਕੀਤੇ ਸੀਗੇ ਤੇ ਨੌਜਵਾਨਾਂ ਨੇ ਵੱਧ ਚੜ੍ਹ ਕੇ ਇਹਨਾਂ ਦੀ ਚੋਣ 'ਚ ਯੋਗਦਾਨ ਪਾਇਆ ਤੇ ਇਹਨਾਂ ਨੂੰ ਸੱਤਾ 'ਚ ਲੈ ਕੇ ਆਂਦਾ। ਪਰ ਸੱਤਾ 'ਚ ਆਉਣ ਤੋਂ ਬਾਅਦ ਇਹ ਸਾਰੇ ਹੀ ਆਪਣੇ ਜੋ ਦੇਸ਼ ਵਾਸੀਆਂ ਨਾਲ, ਚਾਹੇ ਬੇਰੋਜ਼ਗਾਰੀ ਦਾ ਮੁੱਦਾ ਲਾ ਲਈਏ, ਮਹਿੰਗਾਈ ਦਾ ਮੁੱਦਾ ਲਾ ਲਈਏ, ਇਹ ਸਾਰੇ ਚੋਣ ਵਾਅਦੇ ਆਪਣੇ ਭੁੱਲ ਚੁੱਕੇ ਹੈ। ਹਰ ਸਾਲ ਮੋਦੀ ਸਾਹਿਬ ਨੇ ਦੋ ਕਰੋੜ ਨੌਕਰੀਆਂ ਦੇਣ ਦਾ ਜਿਹੜਾ ਵਾਅਦਾ ਕੀਤਾ ਸੀਗਾ, ਪਰ ਅੱਜ ਉਹ ਜੁਮਲਾ ਸਾਬਤ ਹੋ ਰਿਹਾ। ਜਿਵੇਂ ਇਹਨਾਂ ਨੇ ਪੰਦਰਾਂ ਲੱਖ ਦਾ ਵਾਅਦਾ ਕੀਤਾ ਸੀਗਾ, ਉਹ ਤਾਂ ਆਪਣੇ ਮੂੰਹੋਂ ਹੀ ਇਹ ਮੰਨ ਗਏ ਵੀ ਉਹ ਸਾਡਾ ਜੁਮਲਾ ਸੀਗਾ। ਤੇ ਆਪਾਂ ਜੇ ਮਹਿੰਗਾਈ ਦੀ ਗੱਲ ਕਰ ਲਈਏ, ਇਹਨਾਂ ਦੇ ਜਿਹੜੇ ਵੱਡੇ ਵੱਡੇ ਲੀਡਰ ਹੈ, ਇਹਨਾਂ ਦੀ ਇੱਕ ਬਹੁਤ ਵੱਡੀ ਲੀਡਰ ਹੈ ਸ਼੍ਰੀਮਤੀ ਸਿਮਰਤੀ ਇਰਾਨੀ ਜੀ, ਉਹ ਸਾਰੇ ਦੇਸ਼ 'ਚ ਢੰਡੋਰਾ ਪਿੱਟਦੇ ਸੀ ਜਦੋਂ ਸਿਲੰਡਰ ਦਾ ਰੇਟ ਅੱਜ ਦੀ ਕੀਮਤ ਤੋਂ ਅੱਧ ਤੋਂ ਵੀ ਘੱਟ ਸੀਗਾ, ਅੱਜ ਡਬਲ ਤੋਂ ਵੀ ਜ਼ਿਆਦਾ ਸਮਝ ਲਓ ਲਗਭਗ। ਪਹਿਲਾਂ ਜਿਹੜਾ ਸਰਦਾਰ ਮਨਮੋਹਨ ਸਿੰਘ ਦੀ ਸਰਕਾਰ ਚਾਰ ਸਾਢੇ ਚਾਰ ਸੌ ਦੇ ਵਿਚਾਲੇ ਇਹਦਾ ਰੇਟ ਸੀਗਾ, ਤੇ ਅੱਜ ਆਪਾਂ ਜੇ ਲਾ ਲਈਏ ਤਾਂ ਡਬਲ ਤੋਂ ਵੀ ਜ਼ਿਆਦਾ ਜਿਹੜਾ ਸਿਲੰਡਰ ਦਾ ਰੇਟ ਹੋ ਚੁੱਕਾ ਹੈ। ਤੇ ਲੋਕ ਆਮ ਜਿਹੜਾ ਮੱਧਮ ਵਰਗ ਪਰਿਵਾਰ ਹੈ, ਉਹਨਾਂ ਨੂੰ ਆਪਣਾ ਪਰਿਵਾਰ ਚਲਾਉਣਾ ਔਖਾ ਹੋਇਆ, ਮਹਿੰਗਾਈ ਇਸ ਹੱਦ ਤੱਕ ਵੱਧ ਗਈ ਹੈ। ਤੇ ਦੂਜੇ ਪਾਸੇ ਜਿਹੜੇ ਇਹਨਾਂ ਦੇ ਮੋਦੀ ਸਾਹਿਬ ਦੇ ਕਾਰਪੋਰੇਟ ਜਗਤ ਦੇ ਜਿਹੜੇ ਮਿੱਤਰ ਹੈ ਅਡਾਨੀ ਅੰਬਾਨੀ ਜੀ, ਸਾਰਾ ਦੇਸ਼ ਇੱਕ ਪਾਸੇ ਹੈ, ਪਰ ਇਹਨਾਂ ਨੂੰ ਉਹ ਸਿਰਫ ਦੋ ਆਪਣੇ ਦੋਸਤ ਨਜ਼ਰ ਆਉਂਦੇ ਹੈ। ਸਾਰਾ ਦੇਸ਼ ਉਹਨਾਂ ਨੂੰ ਲੁਟਾ ਰਹੇ ਹੈ, ਹਰ ਚੀਜ਼ ਦੀ ਪ੍ਰਾਈਵੇਟੇਸ਼ਨ ਕਰ ਰਹੇ ਹੈ। ਤੁਹਾਡੇ ਸਾਹਮਣੇ ਏਅਰਪੋਰਟ ਤੱਕ ਇਹਨਾਂ ਨੇ ਅਹ, ਟ੍ਰੇਨਾਂ ਤੱਕ ਸਮਝ ਲਓ ਪ੍ਰਾਈਵੇਟੇਸ਼ਨ ਕਰਤਾ ਤੇ ਉਤੇ ਅਡਾਨੀ ਅੰਬਾਨੀ ਦੀਆਂ ਮੋਹਰਾਂ ਲਾਤੀਆਂ। ਦੂਜੇ ਪਾਸੇ ਸਾਡਾ ਸਾਰਾ ਦੇਸ਼ ਹੈਗਾ, ਉਹ ਮੋਦੀ ਸਾਹਿਬ ਨੂੰ ਨਜ਼ਰ ਨਹੀਂ ਆ ਰਿਹਾ, ਸਿਰਫ ਆਪਣੇ ਦੋ ਦੋਸਤ ਨਜ਼ਰ ਆ ਰਹੇ ਆ। ਇੱਕ ਦਿਨ ਐਦਾਂ ਨਾ ਹੋਵੇ ਵੀ ਆਉਣ ਵਾਲੇ ਟਾਈਮ 'ਚ ਸਾਡੇ ਦੇਸ਼ ਦਾ ਜਿਹੜਾ ਸ਼੍ਰੀਲੰਕਾ ਵਾਲਾ ਹਾਲ ਨਾ ਹੋ ਜਾਵੇ। ਇਸ ਲਈ ਅਸੀਂ ਆਮ ਲੋਕਾਂ ਨੂੰ, ਨੌਜਵਾਨਾਂ ਨੂੰ ਜਾਗਰਤ ਕਰ ਰਹੇ ਹਾਂ ਵੀ ਇਹਨਾਂ ਦੇ ਵਿਰੁੱਧ, ਜਿਹੜੀ ਇਹ ਠੱਗਾਂ ਦੀ ਸਰਕਾਰ ਹੈ ਬੀਜੇਪੀ, ਇਹਨਾਂ ਦੇ ਵਿਰੁੱਧ ਆਵਾਜ਼ ਚੁੱਕੀਏ, ਤਾਂ ਜੋ ਜਿਹੜਾ ਆਉਣ ਵਾਲਾ ਦੋ ਹਜ਼ਾਰ ਚੌਵੀ ਦਾ ਇਲੈਕਸ਼ਨ ਹੈ, ਉਹ 'ਚ ਨੂੰ ਆਪਾਂ ਬੀਜੇਪੀ ਸਰਕਾਰ ਨੂੰ ਚੱਲਦਾ ਕਰੀਏ ਤੇ ਇੱਕ ਜਿਹੜੀ ਲੋਕ ਪੱਖੀ ਸਰਕਾਰ ਹੈ, ਉਹਨੂੰ ਆਪਾਂ ਆਪਣੇ ਦੇਸ਼ 'ਚ ਬਣਾਈਏ।